ਆਮ ਆਦਮੀ ਪਾਰਟੀ ਜਦੋਂ ਦੀ ਪੰਜਾਬ ਦੀ ਸੱਤਾ ਵਿੱਚ ਆਈ ਹੈ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਪਾਰਟੀ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਲੋਕ ਹਿੱਤਾਂ ਵਾਸਤੇ ਕੰਮ ਕੀਤੇ ਜਾਣ। ਨਹਿਰੂ ਗੇਟ ਬਟਾਲਾ ਪਾਰਟੀ ਦਫ਼ਤਰ ਖੜੇ ਹਾਂ, ਜਿੱਥੇ ਅੱਜ MLA ਬਟਾਲਾ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਦੀ ਅਗਵਾਈ ਦੇ ਵਿੱਚ ਪੰਜ ਸੌ ਪਲੱਸ ਰਾਸ਼ਨ ਕਾਰਡ ਬਣਾਏ ਗਏ ਹਨ। ਤੁਹਾਨੂੰ ਜਾਣਕਾਰੀ ਦੇ ਦਈਏ, ਉਹ ਰਾਸ਼ਨ ਕਾਰਡ ਹਨ ਜੋ ਕੁਝ ਨਵੇਂ ਹਨ ਔਰ ਕੁਝ ਰਾਸ਼ਨ ਕਾਰਡ ਜਿਹੜੇ ਕੱਟੇ ਗਏ ਸਨ ਉਹ ਬਣਾਏ ਗਏ ਹਨ। ਆਓ ਗੱਲਬਾਤ ਕਰਦੇ ਹਾਂ ਲੋਕਾਂ ਦਾ ਕੀ ਵਿਊ ਹੈ ਇਸ ਪਾਰਟੀ ਦੇ ਬਾਰੇ। ਸਤਿ ਸ਼੍ਰੀ ਅਕਾਲ ਜੀ, ਸ਼ੁਭ ਨਾਮ ਕੀ ਹੈ, ਕਿੱਥੋਂ ਆਏ ਹੋ?
ਸੋਨੀਆ ਜੀ।
ਕਿੱਥੋਂ ਆਏ?
ਬਟਾਲੇ।
ਕਿਹੜਾ ਵਾਰਡ ਹੈ ਤੁਹਾਡਾ?
ਸਤਾਰਾਂ ਵਾਰਡ।
ਕੀ ਕਹਿਣਾ ਚਾਹੁੰਦੇ ਹੋ, ਰਾਸ਼ਨ ਕਾਰਡ ਬਣਿਆ ਤੁਹਾਡਾ ਅੱਜ?
ਮੇਰੇ ਮੈਂਬਰਾਂ ਦੇ ਕਾਰਡ ਬਣਾਏ ਆ, ਮੈਂ ਬਹੁਤ ਬਹੁਤ ਭਾਜੀ ਦਾ ਧੰਨਵਾਦ ਕਰਦੀ ਹਾਂ।
ਕਿੰਨ- ਕਿੰਨੇ ਮੈਂਬਰਾਂ ਦੇ ਕਾਰਡ ਬਣੇ?
ਮੇਰੇ ਮੈਂਬਰ ਕੋਈ ਹੈਗੇ ਸਤਾਰਾਂ ਅਠਾਰਾਂ, ਜਿਹਨਾਂ ਦੇ ਕਾਰਡ ਬਣੇ, ਜਿਹਨਾਂ ਦੇ ਬਣਦੇ ਨਹੀਂ ਹੁਣ ਬਣ ਗਿਆ। ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ।
ਇਹ ਰਾਸ਼ਨ ਕਾਰਡ ਸਾਰੇ ਨਵੇਂ ਬਣੇ ਆ ਜਾਂ ਕੋਈ ਕੱਟੇ ਵੀ ਗਏ ਸੀ?
ਨਹੀਂ, ਨਵੇਂ ਬਣੇ, ਨਿਊ ਬਣੇ।
ਕੀ ਨਾਮ ਹੈ, ਕਿੱਥੋਂ ਆਏ ਹੋ?
ਅਸੀਂ ਮੁਰਗੀ ਮੁਹੱਲੇ ਸਰ, ਮੁਰਗੀ ਮੁਹੱਲੇ ਆਏ।
ਕੀ ਕਹਿਣਾ ਚਾਹੁੰਦੇ ਹੋ, ਨਵਾਂ ਰਾਸ਼ਨ ਕਾਰਡ ਬਣਿਆ?
ਸਾਡੇ ਨਵੇਂ ਰਾਸ਼ਨ ਕਾਰਡ ਬਣੇ। ਅਸੀਂ ਗੁਜਰਾਤੀ ਏ ਤੇ ਸਾਡੇ ਸਾਰੇ ਦੇ ਸ਼ੈਰੀ ਕਲਸੀ ਭਾਜੀ ਦੇ ਸਾਰੇ ਦੇ ਬਣਾਏ ਰਾਸ਼ਨ ਕਾਰਡ, ਉਹਨਾਂ ਦਾ ਧੰਨਵਾਦ ਹੈ ਤੇ ਉਹ ਸਾਡੀ ਸਾਰੇ ਪਾਸੇ ਮਦਦ ਕਰਦੇ ਹੈਗੇ ਬੜੇ।
ਰਾਸ਼ਨ ਕਾਰਡ ਜਦੋਂ ਪਹਿਲੀਆਂ ਪਾਰਟੀਆਂ ਅਪਲਾਈ ਕੀਤਾ ਕਿ ਜਾਂ ਇਸ ਵਾਰ ਅਪਲਾਈ ਕੀਤਾ ਤਾਂ ਬਣ ਗਿਆ?
ਇਹੀ ਪਾਰਟੀ ਨੇ ਬਣਾਈ, ਅਸੀਂ ਬੜੇ ਪਾਸੇ ਕੀਤਾ, ਪਰ ਇਹ ਹੁਣ ਸ਼ੈਰੀ ਕਲਸੀ ਨੇ ਸਾਨੂੰ ਬਣਾ ਕੇ ਦਿੱਤਾ, ਔਰ ਕੋਈ ਨਹੀਂ ਬਣਾ ਕੇ ਦਿੱਤਾ ਸੀ, ਇਹਨਾਂ ਨੇ ਬਣਾ ਕੇ ਦਿੱਤਾ ਸਾਨੂੰ ਤੇ ਉਹਨਾਂ ਦਾ ਬੜਾ ਧੰਨਵਾਦ ਜੇ ਸਾਡਾ ਰਾਸ਼ਨ ਕਾਰਡ ਬਣਾ ਕੇ ਦਿੱਤਾ। ਹਾਂਜੀ।
ਤਾਂ ਸਾਡੇ ਨਾਲ ਹੋਰ ਵੀ ਭੈਣਾਂ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕਿੱਥੋਂ ਆਏ ਜੇ?
ਇਹ ਕਨਵਰ ਰੋਡ ਤੋਂ ਆਏ ਜੇ।
ਕੀ ਕਹਿਣਾ ਚਾਹੁੰਦੇ ਹੋ, ਰਾਸ਼ਨ ਕਾਰਡ ਬਣਿਆ ਨਵਾਂ?
ਹਾਂਜੀ ਹਾਂਜੀ, ਬਹੁਤ ਬਹੁਤ ਮਿਹਰਬਾਨੀ। ਮੈਂ ਤਾਂ ਬਹੁਤ ਬਹੁਤ ਸ਼ੁਕਰਾਨਾ ਕਰਦੀ ਜੇ ਸ਼ੈਰੀ ਕਲਸੀ ਦਾ ਔਰ ਸੋਨੀਆ ਭਾਬੀ ਦਾ।
ਕਿੰਨੀ ਦੇਰ ਤੋਂ ਬਟਾਲਾ 'ਚ ਰਹਿ ਰਹੇ ਹੋ?
ਸਾਨੂੰ ਮੈਨੂੰ ਪੰਜਾਹ ਸਾਲ ਹੋ ਗਏ ਬਟਾਲੇ ਚ ਰਹਿੰਦੇ।
ਇਹ ਰਾਸ਼ਨ ਕਾਰਡ ਬਣਿਆ ਨਹੀਂ?
ਨਹੀਂ ਬਣਿਆ, ਪਰ ਹੁਣ ਬਹੁਤ ਬਹੁਤ ਧੰਨਵਾਦ। ਸਭ ਤੋਂ ਜ਼ਿਆਦਾ ਮੈਂ ਸੰਸਾਰ ਚ ਕਰੂੰਗੀ ਧੰਨਵਾਦ।
ਪਹਿਲਾਂ ਟਰਾਈ ਨਹੀਂ ਕੀਤਾ?
ਟਰਾਈ ਬਹੁਤ ਕੀਤੀ, ਪਰ ਕਿਤੇ ਨਹੀਂ ਮੇਰਾ ਜ਼ੋਰ ਚੱਲਿਆ ਕਿਤੇ ਵੀ। ਹਾਂ, ਹੁਣ ਤਾਂ ਮੇਰਾ ਜ਼ੋਰ ਚੱਲਿਆ। ਬਹੁਤ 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 ਸ਼ੁਕਰੀਆ।
ਜਿਹੜੀਆਂ ਪਹਿਲੀਆਂ ਪਾਰਟੀਆਂ ਸੀ ਉਹਨਾਂ ਵੱਲੋਂ ਕੀ ਕਿਹਾ ਜਾਂਦਾ, ਲਾਰੇ ਲਾਈ ਜਾਂਦੇ ਸੀ?
ਲਾਰੇ ਲੱਗੇ ਆ, ਮੈਂ ਤਾਂ ਲਾਰੇ ਕਹੂੰਗੀ, ਜੇ ਲਾਰੇ ਲੱਗੇ ਤਾਂ ਲਾਰੇ ਕਹੂੰਗੀ। ਜੋ ਅੱਖੀ ਦੇਖਿਆ ਹੈ ਮੈਂ ਤਾਂ ਉਹੀ ਕਹੂੰਗੀ।
ਤਾਂ ਲਓ ਜੀ, ਲੋਕਾਂ ਦੇ ਚਿਹਰੇ ਤੇ ਵੱਖਰੀ ਖੁਸ਼ੀ ਹੈ। ਸਾਡੇ ਨਾਲ ਭੈਣ ਇੱਥੇ ਮੌਜੂਦ ਹੈ, ਕਹਿੰਦੇ ਪੰਜਾਹ ਸਾਲ ਤੋਂ ਬਟਾਲੇ 'ਚ ਰਹਿ ਰਹੇ ਆ, ਅਜੇ ਤੱਕ ਕਿਸੇ ਵੀ ਪਾਰਟੀ ਵੱਲੋਂ ਰਾਸ਼ਨ ਕਾਰਡ ਨਹੀਂ ਬਣਾਇਆ ਗਿਆ ਸੀ, ਪਰ ਉਹਨਾਂ ਨੇ ਖਾਸ ਤੌਰ ਤੇ ਧੰਨਵਾਦ ਕੀਤਾ ਆਮ ਆਦਮੀ ਪਾਰਟੀ ਔਰ ਖਾਸ ਕਰਕੇ ਬਟਾਲਾ ਦੇ ਵਿਧਾਇਕ ਸ਼ੈਰੀ ਕਲਸੀ ਦਾ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਇਹ ਲੋਕ ਹਿੱਤ ਦੇ ਕੰਮ ਹੋ ਰਹੇ ਆ। ਹੋਰ ਭੈਣਾਂ ਜਿਹੜੀਆਂ ਕੈਮਰੇ ਤੇ ਬੋਲ ਸਕਦੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭੈਣ ਜੀ, ਕਿੱਥੋਂ ਆਏ ਹੋ?
ਬਟਾਲੇ ਤੋਂ।
ਸਿੰਬਲ ਮਲ।
ਸਿੰਬਲ ਬਟਾਲਾ।
ਕਿਹੜਾ ਮਹੱਲਾ ਹੈ?
ਸਤਾਰਾਂ ਵਾਰਡ।
ਕੀ ਕਹਿਣਾ ਚਾਹੁੰਦੇ ਹੋ, ਰਾਸ਼ਨ ਕਾਰਡ ਬਣਿਆ?
ਨਹੀਂ, ਬਣਾਉਣਾ ਹੈ ਰਾਸ਼ਨ ਕਾਰਡ।
ਬਣਾਉਣ ਆਏ ਹੋ?
ਹਾਂਜੀ।
ਕੀ ਲੱਗਦਾ ਇੰਨੀ ਦੁਨੀਆ ਜਿਹੜੀ ਆਈ ਹੈ ਰਾਸ਼ਨ ਕਾਰਡ ਬਣਾਉਣ ਵਾਸਤੇ, ਕੀ ਕਹਿਣਾ ਚਾਹੁੰਦੇ ਹੋ?
ਮੈਂ ਕਹਿੰਦੀ ਵੀ ਸਾਰਿਆਂ ਦੇ, ਜਿਹੜੀ ਦੁਨੀਆ ਆਈ ਆ, ਉਹਨਾਂ ਦੀ ਰਾਸ਼ਨ ਕਾਰਡ ਬਣਨੇ ਚਾਹੀਦੇ ਆ, ਸਾਰਿਆਂ ਦੇ ਬਣਨੇ ਚਾਹੀਦੇ ਆ, ਸਾਡੇ ਵੀ ਬਣਨੇ ਚਾਹੀਦੇ ਆ। ਹਾਂਜੀ।
ਤੋਂ ਭੈਣਾਂ ਦੇ ਚਿਹਰੇ ਤੇ ਵੱਖਰੀ ਖੁਸ਼ੀ ਹੈ, ਕਿਉਂਕਿ ਰਸੋਈ ਹਮੇਸ਼ਾ ਹੀ ਘਰ ਦੇ ਵਿੱਚ ਔਰਤਾਂ ਭੈਣਾਂ ਚਲਾਉਂਦੀਆਂ ਹਨ ਔਰ ਰਸੋਈ ਦੇ ਖਰਚੇ ਮਰਦਾਂ ਤੋਂ ਜ਼ਿਆਦਾ ਔਰਤਾਂ ਨੂੰ ਪਤਾ ਹੁੰਦੇ ਹਨ। ਇਸ ਕਰਕੇ ਵੱਖਰੀ ਸਮਾਈਲ ਤੁਸੀਂ ਵੇਖ ਰਹੇ ਹੋ ਇਹਨਾਂ ਭੈਣਾਂ ਚਿਹਰੇ ਤੇ ਕਿ ਰਾਸ਼ਨ ਕਾਰਡ ਬਣੇ ਹਨ। ਕੁਝ ਅਪਲਾਈ ਕਰਨ ਵਾਸਤੇ ਆਈਆਂ ਹਨ, ਉਹਨਾਂ ਨੂੰ ਪੂਰੀ ਉਮੀਦ ਹੈ ਕਿ ਰਾਸ਼ਨ ਕਾਰਡ ਬਣੇਗਾ। ਹੋਰ ਵੀ ਕੁਝ ਭੈਣਾਂ ਗੱਲਬਾਤ ਕਰਦੇ ਹਾਂ।
ਹਾਂਜੀ ਹਾਂਜੀ।
कहाँ से आए हैं?
हम को बैक साइड से। ये की कहना चाहते हैं, जो हमारा इतना बार कई बार देखा, हमारा हुआ नहीं, यहाँ आके भैया के पास आके जो हमारा बन गया है। जो हम चाहते चलो इनके कई हमारे दुख सुख में कई कुछ भी हमारे बड़े काम आ जाते हैं, इसलिए हम चाहते हैं जो चलो जो भी किया हमारे लिए बहुत अच्छा किया।
कब से रह रहे हैं बटाला में परिवार समेत?
बीस साल हो गया।
बीस साल हो गए।
हाँ जी।
पहले अप्लाई नहीं किया पार्टियों में?
वो अप्लाई किया था, कहीं नहीं बना हमारे।
क्या कहते थे?
कहता अभी बना क्या आया, कहते बनाया बन जाएगा, लेकिन हमारा कभी फोन कहीं भी कुछ कहीं कहीं से नहीं आया। यहाँ पर आया, कल हमको फोन आया, इस करके हमने आए हैं, जो हमारा राशन कार्ड बन गया।
इतनी महंगाई है, राशन बहुत महंगा मिलता है, आम आदमी पार्टी जो काम कर रही है, कैसा देखते हैं?
बहुत राशन हमारा कहीं से नहीं अच्छे करते हैं। अभी जो ये भैया लोग कह रहे हैं जो अच्छे करते हैं, क्या बताऊँ, नहीं तो कहीं पर हमारा राशन कार्ड नहीं आया। कागज दे के कागज वापस आए, बाहर कागज का पता ही नहीं लगा कहाँ गया कागज का है या नहीं गया। दो तीन भी सकरी कोटी का उधर से भी गया, अप्लाई भी उधर भी किया, उधर भी कुछ नहीं बना। अभी यहाँ पर जब हमने बनाना दिया, हमारा भैया लोग ने बना दिया।
ਤਾਂ ਲੋ ਜੀ, ਵੱਖ-ਵੱਖ ਸਾਡੀਆਂ ਭੈਣਾਂ ਨਾਲ ਗੱਲਬਾਤ ਅਸੀਂ ਕਰ ਰਹੇ ਹਾਂ, ਵੱਖ-ਵੱਖ ਭੈਣਾਂ ਨਾਲ ਗੱਲਬਾਤ ਕਰ ਰਹੇ ਹਾਂ ਔਰ ਬਹੁਤ ਸਾਰੀਆਂ ਭੈਣਾਂ ਇਹ ਕਹਿ ਰਹੀਆਂ ਕਿ ਪਹਿਲੀਆਂ ਪਾਰਟੀਆਂ ਵਿੱਚ ਰਾਸ਼ਨ ਕਾਰਡ ਅਪਲਾਈ ਹੁੰਦਾ ਸੀ, ਲਗਾਤਾਰ ਲਾਰੇ ਲੱਗਦੇ ਸੀ, ਮਹਿੰਗਾਈ ਬਹੁਤ ਹੈ। ਔਰ ਮੈਂ ਬਾਰ-ਬਾਰ ਗੱਲ ਕਰ ਰਿਹਾ ਕਿ ਰਸੋਈ ਦਾ ਖਰਚਾ ਭੈਣਾਂ ਜੋ ਚਲਾਉਂਦੀਆਂ ਹਨ, ਉਹਨਾਂ ਨੂੰ ਜ਼ਿਆਦਾ ਪਤਾ ਹੁੰਦਾ ਹੈ। ਸਤਿ ਸ਼੍ਰੀ ਅਕਾਲ ਜੀ, कहाँ से आए हैं?
बीको बैक साइड चुगिया तो।
राशन कार्ड बन गया?
नहीं।
अप्लाई करने आए हैं?
अप्लाई करने आए।
क्या लगता है, इतनी जो दुनिया आई है, जो कह रहे हैं राशन कार्ड बन गया है, बनने वाला है, क्या उम्मीद है?
हमारा तो उम्मी- उम्मीद बहुत है और इसको बचपन से देखते हैं, हमारे हाथों से पाले पोसे हैं। ये बहुत सारी गल से।
शहरी शैरी कलसी आपके हाथों में पला है?
हाँ, इन्होंने हमारे आगे पाले पोसे बड़े हुए हैं और इन्होंने हमारा बहुत इज्जत किया, इसका भी हमने इज्जत किया। हमारा हर काम में इन्होंने मौजूद हुई।
कब से रह रहे हैं बटाला में?
हम पच्चीस साल हो गए बटाला तो।
पच्चीस साल।
चुके।
पहले अप्लाई नहीं किया था?
पहले बड़ी बार अप्लाई किया, सारे लारा लगा के चले गए, किसी ने बना के नहीं दिया। इन्होंने जो वादा किया वो वादा पूरा निभाया। वो इन्होंने अपना पूत भर के इन्होंने देखते हैं, इन्होंने भी अपना माँ जैसे सारा।
ਤਾਂ ਲਓ ਜੀ, ਕੁਝ ਸਾਡੀਆਂ ਪ੍ਰਵਾਸੀ ਭੈਣਾਂ, ਕੁਝ ਇੱਥੇ ਸਾਡੀਆਂ ਪੰਜਾਬ ਤੋਂ ਜਿਹੜੀਆਂ ਭੈਣਾਂ, ਬਟਾਲੇ ਤੋਂ ਭੈਣਾਂ ਹੈ, ਉਹ ਕਹਿ ਰਹੀਆਂ ਕਿ ਸ਼ੈਰੀ ਕਲਸੀ ਸਾਡੇ ਭਰਾ ਵਰਗਾ, ਸਾਡੇ ਬੇਟੇ ਵਰਗਾ, ਇਸੇ ਸ਼ਹਿਰ ਵਿੱਚ ਅਸੀਂ ਉਸ ਨੂੰ ਪਲ ਕੇ ਵੱਡਾ ਹੁੰਦਾ ਵੇਖਿਆ। ਸਾਨੂੰ ਬਹੁਤ ਸਾਰੀਆਂ ਉਮੀਦਾਂ ਆਮ ਆਦਮੀ ਪਾਰਟੀ ਔਰ ਖਾਸ ਕਰਕੇ ਬਟਾਲਾ ਤੋਂ ਵਿਧਾਇਕ ਅਮਨ ਸਿੰਘ ਸ਼ੈਰੀ ਕਲਸੀ। ਔਰ ਤੁਹਾਨੂੰ ਦੱਸ ਦਈਏ, ਦੁਬਾਰਾ ਇੱਕ ਜਾਣਕਾਰੀ ਦੇ ਦਈਏ, ਅੱਜ ਪੰਜ ਸੌ ਪਲੱਸ ਨਵੇਂ ਰਾਸ਼ਨ ਕਾਰਡ ਜਾਂ ਜਿਹੜੇ ਕਾਰਡ ਵਿੱਚ ਕੱਟੇ ਗਏ ਸਨ, ਉਹ ਬਣੇ ਹਨ ਅਤੇ ਅੱਗੇ ਵੀ ਪ੍ਰੋਸੀਜਰ ਜਾਰੀ ਹੈ। ਵੇਖਦੇ ਰਹੋ ਚੈਨਲ ਦਾ ਆਰ ਐਨ ਨਿਊਜ਼।
ਦੇਖੋ ਜੀ, ਇਹ ਮੇਰਾ ਸਾਰਾ ਪਰਿਵਾਰ ਹੈ, ਮੈਂ ਰਿਣੀ ਆ ਜੀ। ਇਹ ਇਹਨਾਂ ਦਾ ਪਿਆਰ ਹੈ।
ਜਿਹੜੀ ਮੇਰੀ ਖੁਰਾਕ ਹੈ, ਜਿਹੜਾ ਮੈਨੂੰ ਬਹਿਣ ਨਹੀਂ ਦਿੰਦਾ, ਸੌਣ ਨਹੀਂ ਦਿੰਦਾ ਤੇ ਥੱਕਣ ਨਹੀਂ ਦਿੰਦਾ। ਤੇ ਮੈਂ ਇਹਨਾਂ ਦਾ ਆਸ਼ੀਰਵਾਦ ਲੈ ਕੇ, ਦੇਖੋ, ਜਿਸ ਜਿਸ ਵਰਕਰ ਨੇ ਜਾਂ ਜਿਸ ਜਿਸ ਵੋਟਰ ਨੇ ਮੈਨੂੰ ਵੋਟ ਪਾਈ ਹੈ, ਅੱਜ ਮੈਂ ਜੇ ਬਟਾਲੇ ਦੀ ਨੁਹਾਰ ਚੇਂਜ ਕਰ ਰਿਹਾ, ਉਹਦੇ ਵਿੱਚ ਇਕੱਲਾ ਸ਼ੈਰੀ ਕਲਸੀ ਦਾ ਰੋਲ ਨਹੀਂ ਹੈਗਾ। ਉਹਦੇ ਵਿੱਚ ਹਰ ਉਸ ਵਰਕਰ ਦਾ, ਹਰ ਉਸ ਵੋਟਰ ਦਾ ਜਿਹਨੇ ਮੈਨੂੰ ਵੋਟ ਪਾ ਕੇ ਜਿਤਾਇਆ, ਉਹ ਸਾਰੇ ਹੀ ਉਹਦਾ ਹੱਕਦਾਰ ਆ। ਤੇ ਮੈਂ ਧੰਨਵਾਦ ਕਰਦਾ ਵੀ ਜਿਹੜਾ ਇੰਨਾ ਪਿਆਰ ਮਾਣ ਸਤਿਕਾਰ ਜੀ। ਦੇਖੋ, ਮੈਂ ਇਹਨਾਂ ਸਾਰਿਆਂ ਨੂੰ ਇੱਕੋ ਗੱਲ ਪੁੱਛੀ ਆ, ਮੈਂ ਕਿਹਾ ਵੀ ਪਹਿਲਾਂ ਮੈਨੂੰ ਇਹ ਦੱਸੋ, ਕਿਸੇ ਨੇ ਕੋਈ ਰੁਪਈਆ ਤਾਂ ਨਹੀਂ ਲਿਆ ਤੁਹਾਡੇ ਤੋਂ? ਮੈਨੂੰ ਆਪਣੀ ਟੀਮ ਤੇ ਮਾਣ ਆ, ਇਮਾਨਦਾਰੀ ਨਾਲ ਕੰਮ ਕਰ ਰਹੀ ਹੈ, ਮੈਨੂੰ ਫਖਰ ਹੈ ਇਹਨਾਂ ਤੇ, ਕਿਉਂਕਿ ਐਸੇ ਕੰਮ ਜੇ ਪੁਰਾਣੀਆਂ ਸਰਕਾਰਾਂ ਨੇ ਕੀਤੇ ਹੁੰਦੇ ਤੇ ਸਾਡੇ ਕੋਲ ਵਿਚਾਰਿਆਂ ਨੂੰ ਕੀ ਲੋੜ ਸੀ ਆਉਣ। ਜੇ ਕੰਮ ਹੋਏ ਨਹੀਂ ਤਾਂ ਹੀ ਲੋਕ ਆ ਰਹੇ ਨੇ ਔਰ ਤਾਂ ਹੀ ਲੋਕਾਂ ਦੇ ਕੰਮ ਹੋ ਰਹੇ ਨੇ। ਔਰ ਮੈਂ ਮਾਣ ਕਰਦਾ ਸਾਰੀ ਸਮੁੱਚੀ ਟੀਮ ਤੇ ਆਪਣੀ ਤੇ, ਜਿਹੜੀ ਇਮਾਨਦਾਰੀ ਨਾਲ ਕੰਮ ਕਰ ਰਹੀ ਹੈ ਔਰ ਇਹਨਾਂ ਲੋਕਾਂ ਦਾ ਸਹਾਰਾ ਬਣ ਰਹੀ ਹੈ। ਦਫ਼ਤਰ ਹੈ, ਇਹ ਖੋਲ੍ਹ ਦਿੱਤਾ, ਨੌ ਤੋਂ ਪੰਜ ਇੱਥੇ ਦਫ਼ਤਰ 'ਚ ਟੀਮ ਬੈਠਿਆ ਕਰੂਗੀ। ਜਿਹਦੀ ਕਿਸੇ ਦੀ ਪੈਨਸ਼ਨ ਨਹੀਂ ਹੈ, ਉਹਨੂੰ ਦਰ ਦਰ ਧੱਕੇ ਨਹੀਂ ਖਾਣੇ ਪੈਣਗੇ। ਜਿਸ ਕਿਸੇ ਦਾ ਕੋਈ ਰਾਸ਼ਨ ਕਾਰਡ ਨਹੀਂ ਬਣਿਆ, ਉਹਦੇ ਵਿੱਚ ਉਹਦੇ ਕਾਗਜ਼ ਰੱਖੇ ਜਾਣਗੇ। ਜਦੋਂ ਆਪਾਂ ਦੁਬਾਰਾ ਐਪ ਖੋਲ੍ਹਦੇ ਹਾਂ, ਉਦੋਂ ਦੁਬਾਰਾ ਰਿਪੀਟ ਕਰਾਂਗੇ। ਸੋ ਹਰ ਤਰ੍ਹਾਂ ਦੀ ਜਿਹੜੀ ਸੁਵਿਧਾ, ਸਾਡੀ ਕੋਸ਼ਿਸ਼ ਹੈ ਕੱਚਿਆਂ ਮਕਾਨਾਂ ਵਾਲੀ ਜੋ ਵੀ ਆ, ਵੀ ਸਾਡੇ ਲੋਕਾਂ ਨੂੰ ਬਾਰ-ਬਾਰ ਧੱਕੇ ਨਾ ਖਾਣੇ। ਹਰਿਆਣੇ ਦੇ ਵਿੱਚ ਬਹੁਤ ਵਧੀਆ ਮਾਹੌਲ ਹੈ। ਨੱਬੇ ਦੀਆਂ ਨੱਬੇ ਸੀਟਾਂ ਤੇ ਆਮ ਆਦਮੀ ਪਾਰਟੀ ਦੀ ਸਰਕਾਰ, ਮੈਂ ਕਹਿ ਸਕਦਾ, ਇਲੈਕਸ਼ਨ ਆਪਾਂ ਲੜ ਰਹੇ ਹਾਂ ਔਰ ਮੈਨੂੰ ਆਸ ਹੈ ਕਿ ਉੱਥੋਂ ਵਧੀਆ ਨਤੀਜੇ ਜਿਹੜੇ ਨਿਕਲ ਕੇ ਸਾਹਮਣੇ। ਦੇਖੋ ਜੀ, ਸੀਐਮ ਜਿਹੜੇ ਬਣੇ ਨੇ ਉਹ ਹੁਣ ਮਿਹਨਤੀ ਵੀ ਨੇ, ਜੁਝਾਰੂ ਵੀ ਨੇ। ਤੇ ਮੈਂ ਇੱਕ ਚੀਜ਼ ਧੰਨਵਾਦ ਕਰਦਾ ਔਰ ਮੈਨੂੰ ਮਾਣ ਵੀ ਹੈ, ਮੈਨੂੰ ਫਖਰ ਵੀ ਆ ਵੀ ਸਾਡੀ ਪਾਰਟੀ ਦਾ ਕੌਮੀ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਉਹ ਲੀਡਰ ਹੈ ਜਿਹੜਾ ਕੁਰਸੀਆਂ ਨਾਲ ਪਿਆਰ ਨਹੀਂ ਕਰਦਾ। ਨਹੀਂ ਤੇ ਕਿਸੇ ਨੂੰ ਕੋਈ ਸਰਪੰਚੀ ਮਿਲ ਜਾਣਾ, ਉਹਨੂੰ ਕੋਹਾ ਛੱਡ ਕੇ ਵਿਖਾ ਲੈ, ਕੋਈ ਛੱਡਦਾ ਨਹੀਂ, ਪਰ ਉਹ ਸੀਐਮ ਦੀਆਂ ਕੁਰਸੀਆਂ ਨੂੰ ਵੀ ਸਾਈਡ ਤੇ ਕਰ ਦਿੰਦਾ। ਸੋ ਮੈਂ ਸਲੂਟ ਕਰਦਾ ਹਾਂ ਉਹਨਾਂ ਨੂੰ ਔਰ ਮੈਨੂੰ ਮਾਣ ਪੰਜਾਬ ਦੇ ਮੁੱਖ ਮੰਤਰੀ ਪੰਜਾਬ ਆਪਣੇ ਭਗਵੰਤ ਮਾਨ ਜੀ ਤੇ, ਜਿਹੜੇ ਰਾਤ ਦਿਨ ਮਿਹਨਤ ਕਰ ਰਹੇ ਨੇ। ਮੈਂ ਵੀ, ਆਪਾਂ ਵੀ ਬੜੀਆਂ ਵੋਟਾਂ ਪਾਉਂਦੇ ਰਹੇ, ਪਰ ਇਹਨਾਂ ਜੁਝਾਰੂ ਐਕਟਿਵ ਮੁੱਖ ਮੰਤਰੀ ਮੇਰੀ ਹੋਸ਼ ਦੇ ਵਿੱਚ ਤੇ ਮੈਂ ਪੰਜਾਬ 'ਚ ਪਹਿਲੀ ਵਾਰੀ ਵੇਖਿਆ ਜਿਹੜੇ ਹਰ ਥਾਂ ਕੰਮ ਕਰ ਰਹੇ ਨੇ, ਇਹਨੇ ਬੱਚਿਆਂ ਨੂੰ ਰੁਜ਼ਗਾਰ ਦਿੱਤੇ, ਨੌਕਰੀਆਂ। ਇਹ ਇਹਨਾਂ ਪਰਿਵਾਰਾਂ ਨੇ ਜ਼ਿੰਮੇਵਾਰੀ ਵੱਡੀ ਦੇ ਦਿੱਤੀ ਆ। ਹੁਣ ਉਹ ਜਿਹੜੀ ਜ਼ਿੰਮੇਵਾਰੀ ਵੱਡੀ ਦਿੱਤੀ ਆ, ਉਹ ਜ਼ਿੰਮੇਵਾਰੀ ਜਿਹੜੀ ਆ ਉਹ ਹੁਣ ਕੋਸ਼ਿਸ਼ ਆ ਵੀ ਇਹਨਾਂ ਦੀ ਜ਼ਿੰਮੇਵਾਰੀ ਤੇ ਖਰਾ ਉਤਰਾਂ।